ਦੋਸਤੋ, ਲੋਕ ਗੀਤ, ਲੋਕ ਬੋਲੀਆਂ, ਲੋਕ ਨਾਚ, ਇਹ ਸਾਰਾ ਸੱਭਿਆਚਾਰ ਦਾ ਹਿੱਸਾ ਹੁੰਦੇ ਨੇ। ਆਪਣੇ ਹਿੱਸੇ ਆਇਆ ਪੰਜਾਬੀ ਸੱਭਿਆਚਾਰ, ਜਿਹੜਾ ਕਿ ਬਹੁਤ ਹੀ ਖੂਬਸੂਰਤ ਹੈ। ਬੋਲੀ, ਲੋਕ ਨਾਚ, ਇੱਥੋਂ ਦਾ ਲੋਕ ਸੰਗੀਤ, ਇੱਥੋਂ ਦੀਆਂ ਲੋਕ ਬੋਲੀਆਂ ਬੜੀਆਂ ਹੀ ਮਨ ਭਾਉਂਦੀਆਂ ਨੇ। ਜਦੋਂ ਕਿਸੇ ਦਾ ਕੋਈ ਵਿਆਹ ਸ਼ਾਦੀ ਹੁੰਦਾ ਤਾਂ ਬੜੀਆਂ ਸੋਹਣੀਆਂ ਸੋਹਣੀਆਂ ਬੋਲੀਆਂ ਪਾਈਆਂ ਜਾਂਦੀਆਂ, ਗਾਉਣ ਕੱਢਣ ਆਉਂਦੀਆਂ ਨੇ, ਤਾਂ ਲੇਡੀਜ਼ ਇਕੱਠੀਆਂ ਹੋ ਕੇ ਸ਼ਗਨ ਮਨਾਉਂਦੀਆਂ ਨੇ। ਤਾਂ ਇਸ ਕੁੜੀ ਨੇ ਵੀ ਬਹੁਤ ਸੋਹਣਾ ਗੀਤ ਗਾਇਆ। ਇਸ ਕੁੜੀ ਦਾ ਗੀਤ ਸੁਣ ਕੇ ਪੰਜਾਬੀ ਸੱਭਿਆਚਾਰ ਦੀ ਯਾਦ ਆਉਂਦੀ ਹੈ, ਪੰਜਾਬੀ ਸੱਭਿਆਚਾਰਕ ਝਲਕ ਪੈਂਦੀ ਹੈ। ਸੁਣ ਕੇ ਦੱਸਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਕੁੜੀ ਦਾ ਹੌਸਲਾ ਵਧਾਇਓ, ਕਿਉਂਕਿ ਅਸੀਂ ਚੈਨਲ ਤੇ ਕੋਈ ਵੀਡੀਓ ਇਦਾਂ ਦੀ ਅਪਲੋਡ ਨਹੀਂ ਕਰਦੇ ਜਿਹੜੀ ਤੁਹਾਨੂੰ ਚੰਗੀ ਨਾ ਲੱਗੇ। ਅਸੀਂ ਬਿਲਕੁਲ ਫ੍ਰੀ ਟੈਲੈਂਟ ਪ੍ਰਮੋਟ ਕਰਦੇ ਹਾਂ। ਚੰਗੇ ਮੁੰਡੇ ਕੁੜੀਆਂ ਸੋਹਣਾ ਜਿਹੜਾ ਗਾਉਂਦੇ ਆ, ਉਹਨਾਂ ਨੂੰ ਤੁਹਾਡੀ ਕਚਹਿਰੀ 'ਚ ਹਾਜ਼ਰ ਕਰਦੇ ਹਾਂ। ਤੁਸੀਂ ਆਪਣਾ ਫਰਜ਼ ਸਮਝ ਕੇ ਇਹਨਾਂ ਦੀ ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨਾਂ ਦਾ ਹੌਸਲਾ ਵਧਾਇਆ ਕਰੋ।
ਤੀਜੀ ਬੰਨ ਲੈਣਾ ਠੁੱਡ ਵਾਲੀ ਪੱਗ ਵੇ, ਨੀ ਰਾਂਝਾ ਠੱਗ ਨੀ ਸੁਣੀਂਦਾ, ਨੀ ਰਾਂਝਾ ਠੱਗ ਨੀ ਸੁਣੀਂਦਾ। ਲਾਵਾਂ ਲਈਆਂ ਦੀ ਰੱਖ ਲੈਂਦਾ ਲੱਜ ਵੇ, ਨੀ ਰਾਂਝਾ ਠੱਗ ਨੀ ਸੁਣੀਂਦਾ। ਇੱਕ ਤਾਂ ਤੂੰ ਮਧਰਾ ਵੇ, ਵੇ ਦੂਜਾ ਨੀਵੀਂ ਕਿਉਂ ਪਾਉਣਾ, ਵੇ ਦੂਜਾ ਨੀਵੀਂ ਕਿਉਂ ਪਾਉਣਾ। ਤੀਜੀ ਬੰਨ ਲੈਣਾ ਠਿੱਬੀ ਜਿਹੀ ਪੱਗ ਵੇ, ਨੀ ਰਾਂਝਾ ਠੱਗ ਨੀ ਸੁਣੀਂਦਾ, ਨੀ ਰਾਂਝਾ ਠੱਗ ਨੀ ਸੁਣੀਂਦਾ। ਲਾਵਾਂ ਲਈਆਂ ਦੀ ਰੱਖ ਲੈਂਦਾ ਲੱਜ ਵੇ, ਨੀ ਰਾਂਝਾ ਠੱਗ ਨੀ ਸੁਣੀਂਦਾ। ਇੱਕ ਤਾਂ ਤੂੰ ਕਾਲਾ ਵੇ, ਵੇ ਦੂਜੀ ਸੁਰਮਾ ਕਿਉਂ ਪਾਉਣਾ, ਵੇ ਦੂਜਾ ਸੁਰਮਾ ਕਿਉਂ ਪਾਉਣਾ। ਤੀਜੀ ਬੰਨ ਲੈਣਾ ਨੀਲੀ ਸ਼ਾਹੀ ਪੱਗ ਵੇ, ਨੀ ਰਾਂਝਾ ਠੱਗ ਨੀ ਸੋਹਣੀ ਦਾ, ਨੀ ਰਾਂਝਾ ਠੱਗ ਨੀ ਸੋਹਣੀ ਦਾ। ਲਾਵਾਂ ਲਈਆਂ ਦੀ ਰੱਖ ਲੈਂਦਾ ਲੱਜ ਵੇ।